ਲੀਲਾ ਭਵਨ ਗੇੜੀ ਲੱਗ ਰਹੀ ਸੀਗੀ ਤੇ ਬਾਈ ਹੋਰੀ ਮਿਲੇ ਮੈਨੂੰ, ਬੜੇ ਹਾਸੀ ਮਜ਼ਾਕ ਵਾਲੇ। ਬਾਈ ਕਿੱਦਾਂ, ਠੀਕ ਹੋ?
ਠੀਕ ਆ ਬਾਈ ਜੀ, ਤੁਸੀਂ ਦੱਸੋ?
ਬਹੁਤ ਵਧੀਆ, ਬਹੁਤ ਵਧੀਆ। ਕਿਵੇਂ ਕੀ ਕਰਦੇ ਫਿਰਦੇ ਫਿਰ ਇੱਧਰ?
ਬਸ ਬਾਈ ਵਿਹਲੇ ਆ।
ਹੈ ਟਾਈਮ ਪਾਸ ਘਰੇ ਨਹੀਂ ਹੁੰਦਾ?
ਵਿਹਲੇ ਆ, ਟਾਈਮ ਪਾਸ ਕਰਦੇ ਆ ਬਈ। ਘਰੇ ਉਹ ਗੱਲ ਨਹੀਂ ਬਣਦੀ। ਘਰੇ ਘਰਦੇ ਆਥਣੇ ਕਹਿੰਦੇ 5 ਵਜੇ ਆ ਜਾਓ, ਘਰੇ ਇੱਥੇ ਫਿਰਦੇ ਆ ਖੁੱਲੇ ਅਵਾਰਾ ਹੋਏ।
ਹਾਂ, ਘਰ ਦੇ ਆਏ ਕਹਿਣਗੇ ਵੀ 5 ਵਜੇ ਆਇਆ, ਕੱਖ ਕਰ ਲਾ ਤੇ ਆ ਡੰਗਰਾਂ ਨੂੰ ਪਾ ਦੇ।
ਉਹੀ ਤਾਂ ਗੱਲ ਹੈ, ਜੇ ਘਰੇ ਬਹਿ ਜਾਣ ਕਹਿੰਦੇ ਉੱਠਦਾ ਨਹੀਂ, ਜੇ ਬਾਹਰ ਵਗ ਜਾ ਕਹਿੰਦੇ ਘਰੇ ਨਹੀਂ ਵੜਦਾ। ਆਹ ਸਿਆਪੇ ਨੇ।
ਕੁੱਟ ਕਿੰਨੀ ਕੁ ਪਈ ਆ ਫਿਰ ਬਾਪੂ ਕੋਲੋਂ?
ਛੋਟੇ ਹੁੰਦੇ ਤਾਂ ਪਈ ਆ, ਹੁਣ ਤਾਂ ਬਚਤ ਹੈ।
ਹੁਣ ਗਾਲਾਂ ਪੈਂਦੀਆਂ ਹੋਣੀਆਂ।
ਗਾਲਾਂ ਤਾਂ ਵਾਧੂ ਸਵੇਰੇ ਪੈਣ ਲੱਗ ਗਏ ਨੇ, ਸੁੱਤੇ ਉੱਠਦੇ ਤੋਂ ਫੋਨ ਲੱਗ ਜਾਂਦਾ, ਤੁਸੀਂ ਉੱਠਦੇ ਨਹੀਂ, ਉੱਠਦੇ ਨਹੀਂ।
ਤੁਹਾਡੀ ਮੈਨੂੰ ਲੱਗਦਾ ਸਵੇਰ ਦੀ ਖੁਰਾਕ ਵੀ ਇਹੀ ਆ।
ਜਮਾ ਹੈਗੀ। ਸਵੇਰੇ ਬਾਪੂ ਦਾ ਫੋਨ ਆਇਆ, ਮੈਂ ਚੱਕਿਆ ਨੀ, ਮੈਂ ਸੁੱਤਾ ਪਿਆ। ਹੁਣ ਬਾਪੂ ਨੂੰ ਐਸੀ ਕਾਲਜ ਆਉਣਾ, ਘੰਟੇ ਕੁ ਬਾਅਦ ਦੁਬਾਰਾ ਆਇਆ ਮੈਂ, ਫਿਰ ਬਾਹਰ ਜਾ ਕੇ ਗੱਲ ਕੀਤੀ, ਪਤਾ ਹੀ ਹੈ ਕਹਿੰਦਾ ਮੈਨੂੰ ਸੁੱਤਾ ਪਿਆ, ਕਿਹੜੀਆਂ ਕਲਾਸਾਂ ਲਾਉਣਾ ਹੈ।
ਕਿਹੜੇ ਕਾਲਜ ਪੜ੍ਹੇ ਹੋ ਬਾਈ?
ਇਹ ਤੇ ਖਾਲਸਾ ਚ ਵੀਰੇ।
ਖਾਲਸਾ ਦੇ ਸਾਰੇ ਹੀ ਯਾਰ ਬੇਲੀ।
ਹਾਂਜੀ, ਖਾਲਸਾ ਵਾਲੀ ਹੈ। ਆ ਬਾਈ ਥੋੜਾ ਜਿਹਾ ਪੱਕਾ ਹੈਗਾ
ਇਹ ਬਾਈ ਕਿਉਂ ਪੱਕਾ ਖਾਲਸਾ?
ਨਾ ਬਸ ਵੈਸੇ ਹੀ ਪੱਕੇ ਆ ਵੀਰੇ।
ਬਾਈ,
ਪਰਮਾਨੈਂਟ ਰੈਜ਼ੀਡੈਂਸ।
ਨਾ ਨਾ, 2 ਸਾਲ ਹੋ ਗਏ ਖਾਲਸਾ ਦੇ ਪੱਕੇ ਹੀ ਆ।
ਪਰਮਾਨੈਂਟ। ਇਹਦੀ ਮੈਂ ਦੱਸਦਾ, ਇਹਨੇ ਲੈ ਲਿਆ ਐਡਮਿਸ਼ਨ, ਬਾਈ ਨੇ ਪੇਪਰ ਨਹੀਂ ਦਿੱਤੇ।
ਪੀਆਰ।
ਘਰੇ ਕਹਿੰਦਾ ਮੇਰਾ ਚੱਲੀਆਂ ਦਾ ਤੀਜਾ ਸਾਲ ਹੋ ਗਿਆ ਫਿਰਦੇ ਨੂੰ,
ਰਿਪੇਅਰਾਂ ਫਿਰ ਪੂਰੀਆਂ ਆਈਆਂ ਹੋਣੀਆਂ।
ਮੁੜ ਕੇ ਐਡਮਿਸ਼ਨ ਹੀ ਨਹੀਂ ਲਿਆ, ਵਿਹਲੀ।
ਪੇਪਰ ਨਹੀਂ ਦਿੱਤੇ ਬਈ, ਪੇਪਰ ਨਹੀਂ ਦਿੱਤੇ, ਬਸ ਐਡਮਿਸ਼ਨ ਅਗਲੀ ਪੇਪਰ ਦਿੱਤੇ ਨਹੀਂ।
ਅੱਛਾ ਬਾਈ, ਯਾਰ ਬੇਲੀ ਕਿੰਨਾ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਨਾਲ ਰਹਿੰਦਿਆਂ ਨੂੰ?
ਹੋ ਗਏ ਬਈ, ਚੌਥਾ ਸਾਲ ਹੋ ਗਿਆ।
ਚੌਥਾ ਸਾਲ ਹੋ ਗਿਆ।
ਹਾਂਜੀ, ਉਰੀ ਮਿਲੇ ਸੀ ਸਾਰੇ।
ਤੁਸੀਂ ਬਾਈ ਕਿੱਥੋਂ ਬਿਲੋਂਗ ਕਿੱਥੋਂ ਕਰਦੇ ਹੋ ਬਾਈ?
ਇਕੱਠੀਆਂ ਬਈ 4 ਸਾਲ ਦੇ। ਅਸੀਂ ਬਾਈ ਮਾਨਸਾ ਕੰਨੀ ਦੇ।
ਮੈਂ ਰਤੀਏ ਤੋਂ ਵੀਰੇ।
ਮਾਨਸਾ ਹੀ ਆ ਵੀਰੇ।
ਲਹਿਰਾ ਗਾਗਾ।
ਕੋਈ ਏਰੀਆ ਸੰਗਰੂਰ ਵਾਲਾ ਹੀ ਤੁਹਾਡਾ ਸਾਰਾ?
ਹਾਂ ਬਸ ਇੱਥੇ ਲਵੇ ਆ ਮਾਲਵਾ ਬੈਲਟ ਆ ਗਈ।
ਹਾਂ ਬਾਈ, ਇੱਕੋ ਹੀ ਆ।
ਸਿੱਧੂ ਵਾਲਾ ਏਰੀਆ
ਹਾਂ
ਹਾਂ ਬਾਈ, ਸਿੱਧੂ ਮੂਸੇ
ਤੁਹਾਡਾ। ਕਿੰਨਾ
ਉਧਰ ਹੀ ਆ, ਉਧਰ ਹੀ ਆ।
ਵਾਲਾ
ਕੁ ਪਿਆਰ ਆ ਬਈ ਸਿੱਧੂ ਮੂਸੇ ਵਾਲੇ ਨਾਲ?
ਬਹੁਤ ਆ ਬਈ, ਪੂਰਾ ਜਮਾ
ਪੂਰਾ ਬਾਈ, ਪੂਰਾ।
ਗਾਣੇ ਕਿਹੜੇ
ਜਮਾ ਸਾਰਿਆਂ ਦੀ ਸੁਣਦੇ, ਉਹ ਵੀ ਚੱਲਦਾ।
ਸਿੱਧੂ ਮੂਸੇ ਵਾਲੇ ਦੀ ਸੁਣਦੇ ਆ ਬਾਈ।
ਸਿੱਧੂ ਹੀ ਚੱਲਦਾ?
ਹਾਂ
ਕੋਈ ਕਿਹੜਾ ਫੇਵਰੇਟ ਗਾਣਾ ਕਿਹੜਾ ਤੁਹਾਡਾ?
ਫੇਵਰੇਟ ਸਾਰੀ ਹੈ, ਸਾਰੀ ਵਧੀਆ, ਟੋਟਲੀ ਟੋਟਲੀ।
ਟੋਟਲੀ ਸਿੱਧੂ ਦਾ ਭਰਾ ਆਇਆ ਛੋਟਾ ਵੀਰਾ,
ਹਾਂਜੀ ਹਾਂਜੀ
ਬਾਈ, ਜਾ ਕੇ ਆਏ ਉੱਥੇ ਵੀ ਜਾ ਕੇ ਆਏ ਹੋ ਬਾਈ।
ਜਾ ਕੇ ਆਏ, ਕਿੰਨੀ ਕੁ ਖੁਸ਼ੀ ਹੋਈ ਬਾਈ ਉਸ ਦਿਨ ਤੁਹਾਨੂੰ?
ਪੂਰੀ ਖੁਸ਼ੀ ਹੋਈ ਆ ਬਾਈ, ਬਾਈ ਪੂਰੀ ਖੁਸ਼ੀ ਹੋਈ।
ਪੂਰੀ ਪੂਰੀ ਜਮਾ ਹੀ ਜੱਚ ਕੇ। ਹਾਂਜੀ, ਜਮਾ ਜਮਾ ਪੂਰਾ
ਪਿਆਰ ਕਿੰਨਾ ਕੁ ਹੋਇਆ ਫਿਰ? ਉਹ ਸਿੱਧੂ ਵਾਲਾ ਪਿਆਰ ਨਹੀਂ ਕਹਿੰਦਾ, ਦਿਲ ਵਾਲਾ ਪਿਆਰ ਕਹਿੰਦਾ।
ਪੂਰਾ ਐਨ ਜਮਾ ਜੱਚ ਕੇ।
ਅੱਛਾ, ਪਿਆਰ ਨਹੀਂ ਹੋਇਆ ਕਦੇ?
ਨਾ ਪਿਆਰ ਤਾਂ ਨਹੀਂ ਹੋਇਆ।
ਪਹਿਲਾਂ ਪਹਿਲਾਂ ਜੇ ਤਾਂ ਹੁੰਦਾ, ਬਾਅਦ ਚ ਨਹੀਂ ਹੁੰਦਾ। ਜਦੋਂ ਇੱਕ ਵਾਰ ਦਿਲ ਟੁੱਟ ਜੇ ਫਿਰ ਕਾਹਦਾ ਪਿਆਰ ਆ, ਫਿਰ ਤਾਂ ਟਾਈਮ ਪਾਸ ਹੈ।
ਕਿੰਨੀਆਂ ਸਹੇਲੀਆਂ ਰਹੀਆਂ ਬਾਈ ਦੀਆਂ?
ਵਾਧੂ ਵਾਧੂ ਸਾਰਾ ਲੀਲਾ ਭਵਨ ਇਹਦਾ ਹੈ, ਖਾਲਸਾ ਕਾਲਜ ਦਾ ਹੈ।
ਨਾ ਐਡੀ ਗੱਲ ਵੀ ਨਹੀਂ।
ਹਿਮਾਚਲ ਦੀਆਂ ਕੁੜੀਆਂ, ਪੰਜਾਬ ਦੀਆਂ ਕੁੜੀਆਂ, ਚੰਡੀਗੜ੍ਹ ਦੀਆਂ ਕੁੜੀਆਂ, ਕਿਹੜੀਆਂ ਘੈਂਟ ਨੇ?
ਹਿਮਾਚਲ, ਹਿਮਾਚਲ, ਹਿਮਾਚਲ।
ਹਿਮਾਚਲ ਦੀ ਕਰੀਮ ਹੈ, ਹਿਮਾਚਲ ਦੀ ਕਰੀਮ ਹੈ।
ਸ਼ੈਰੀ ਮਾਨ ਦਾ ਗਾਣਾ ਹੈ, ਕਰੋ ਨਾ ਯਕੀਨ ਕਦੇ ਹਿਮਾਚਲ ਵਾਲੀਆਂ ਤੇ।
ਉਹ ਪੜੀ ਇੱਕ ਉਹ ਤੂੰ ਪੜੀ ਪਹਾੜਾ।
ਯਕੀਨ ਤਾਂ ਕਿਸੇ ਦੀ ਵੀ ਨਾ ਕਰੋ, ਹਿਮਾਚਲ ਦੀ ਆ, ਚੰਡੀਗੜ੍ਹ ਦੀ ਆ, ਪੰਜਾਬ ਦੀ ਆ, ਹਰਿਆਣੇ ਦੀ ਆ, ਪਰ ਕਰੀਮ ਹਿਮਾਚਲ ਹੈ।
ਬੜਾ ਟੋਕੇ ਜੇ ਗਿਆ ਬਾਈ ਨੇ।
ਫਸਟ ਪ੍ਰੈਫਰੈਂਸ ਹਿਮਾਚਲ ਹੈ।
ਸਹੇਲੀ ਹੈਗੀ ਆ ਹਿਮਾਚਲ ਤੋਂ ਬਾਈ ਦੀ?
ਬਾਈ ਦੀ ਹੈਗੀ ਸੀ,
ਹੁਣ ਕਿੱਥੇ ਆ?
ਹੁਣ ਅਗਲੀ ਆਸਟ੍ਰੇਲੀਆ ਬੈਠੀ ਹੈ।
ਛੱਡ ਗਈ, ਛੱਡ ਗਈ।
ਛੱਡਣ ਛਡਾਈ ਹੈ, ਉਰੀ ਹੈ, ਟਾਈਮ ਪਾਸ ਹੈ। 4 ਸਾਲ ਕਰ ਲਓ, 2 ਸਾਲ ਕਰ ਲਓ, ਜਦੋਂ ਅਗਲੀ ਦੇ ਘਰੇ ਬਾਗੀ ਪੜ੍ਹਦੀ ਉਰੇ ਹੈ, ਉਹਨਾਂ ਜੇ ਆਪਣੀ ਹੈ, ਜਦੋਂ ਘਰੇ ਬਾਗੀ ਘਰਦਿਆਂ ਦੀ ਹੈ, ਬਸ ਇਹ
ਉਰੀ ਲੱਗਦੀਆਂ ਤੇ ਉਰੀ ਟੁੱਟਦੀਆਂ।
ਅਰੇਂਜ ਮੈਰਿਜ ਕਰਾਉਣੀ ਹੈ ਬਾਈ, ਲਵ ਮੈਰਿਜ ਕਰਾਉਣੀ ਆ?
ਬਾਈ ਬੇਬੇ ਬਾਪੂ ਬਾਈ।
ਅਰੇਂਜ
ਬੇਬੇ ਬਾਪੂ ਦੇ ਜਿਹੜੀ ਪਸੰਦ।
ਅਰੇਂਜ ਅਰੇਂਜ ਕਰਾਉਣੀ ਆ ਬਈ, ਜਮਾ ਅਰੇਂਜ ਜਮਾ ਜੀ।
ਹਾਂ।
ਜਮੀ ਘਰਦਿਆਂ ਦੀ ਮਰਜ਼ੀ ਨਾਲ।
ਇੱਕ ਮੈਂ ਤੁਹਾਨੂੰ ਸਕੀਮ ਦੱਸਦਾ, ਜੋਰਡਨ ਸੰਧੂ ਦਾ ਗਾਣਾ ਨਹੀਂ ਸੀਗਾ, ਕਾਪੀ ਲੈਣ ਦੇ ਬਹਾਨੇ ਗੇੜਾ ਮਾਰ ਜੀ, ਲਵ ਟੂ ਅਰੇਂਜ ਕਰ ਸਕਦੇ ਹੋ ਤੁਸੀਂ।
ਨਾ ਨਾ ਵੀਰੇ, ਇਹ ਗੱਲ ਨਹੀਂ।
ਨਾ ਨਾ ਜੀ, ਸਾਡੇ ਤਾਂ ਪਹਿਲੀ ਜੁੱਤੀ ਲਾ ਲੈਣਗੇ, ਆ ਜਾ ਪੁੱਤ ਹੁਣੇ ਦਵਾਉਣੇ ਆ ਤੈਨੂੰ ਕਾਪੀਆਂ।
ਕਾਪੀ ਨਹੀਂ ਲੈਣ ਦੇਣੀ ਕਿਸੇ ਨੂੰ।
ਲਵ ਤਾਂ ਕਰਨੀ
ਤੂੰ ਆਪਦੀ ਤੇ ਕਾਪੀਆਂ ਪੂਰੀਆਂ ਕਰਦਾ ਨਹੀਂ, ਕੁੜੀ ਤੇ ਇੱਥੋਂ ਕਿੱਥੋਂ ਆ ਗਈ ਕਾਪੀ?
ਪਤਾ ਹੀ ਹੈ, ਕਹਿੰਦੇ ਤੁਹਾਡੇ ਕੋਲੇ ਕਿਹੜੀਆਂ ਕਾਪੀਆਂ ਹੁੰਦੀਆਂ ਕਿਹੜੀਆਂ ਨਾ, ਅਜੇ ਤੱਕ ਤਾਂ ਕਦੇ ਕਿਤਾਬ ਲਈ ਨਹੀਂ, ਹੁਣ ਕਾਪੀਆਂ ਲਾਉਂਗੇ ਤੁਸੀਂ।
ਬਾਈ ਬਾਹਲਾ ਸਾਊ ਆ ਤੁਹਾਡੇ 'ਚ।
ਇਹਦਾ ਬਾਲਾ
ਇਹ ਦੇਖਣ 'ਚ ਹੀ ਹੈ।
ਨਾ ਨਾ, ਉਹੀ ਸਾਊ ਆ ਬਾਈ ਯਾਰ, ਉਹੀ ਸਾਊ ਆਪਾਂ ਤਾਂ ਚੁੱਪ ਹੀ ਰਹਿਣਾ ਸਾਰਾ ਦਿਨ।
ਕੁੱਟ ਨਹੀਂ ਪਈ ਕਦੇ ਘਰਦਿਆਂ ਤੋਂ?
ਘਰਦਿਆਂ ਤੋਂ ਪਹਿਲਾਂ ਬਹੁਤ ਪਈ ਆ ਛੋਟੇ ਹੁੰਦੇ, ਹੁਣ ਤਾਂ ਕਦੇ ਹੱਥ ਨਹੀਂ ਲੱਗਿਆ। ਨਾ ਨਾ, ਹੁਣ ਸਿਆਣੇ ਹੋ ਗਏ, ਸਿਆਣੇ।
ਸ਼ੌਂਕ ਕੀ ਕੀ ਨੇ ਬਾਈ ਤੁਹਾਡੇ ਸਭ ਦੇ?
ਵਿਹਲੇ ਬਾਈ, ਬਸ ਗੇੜਾ ਦੇ ਲਿਆ, ਪੈ ਗਏ, ਸੌਂ ਗਏ, ਆਹੀ ਸ਼ੌਂਕ ਆ ਸਾਡੇ।
ਮਨੋਰੰਜਨ ਕਰ ਲਿਆ 2 ਮਿੰਟ, 2 ਮਿੰਟ ਮਨੋਰੰਜਨ ਹੈ, ਗੇੜੀ ਗੂੜੀ ਲਾ ਕੇ ਘੁੰਮ ਫਿਰ ਕੇ ਸ਼ਾਮ ਨੂੰ ਆਪਦਾ ਸੋ ਜਾਈਦਾ।
ਆ ਗਏ।
ਆਦਾ ਇੰਜੋਏ ਕਰਕੇ ਵਗ ਜਾਂਦੇ ਆ ਬਸ, ਸਵੇਰੇ ਆਏ ਨੇ ਸ਼ਾਮ ਨੂੰ ਵਗ ਜਾਂਦੇ ਆ।
ਕਿੱਥੇ ਬਾਈ, ਕਿੱਥੇ? ਚੰਡੀਗੜ੍ਹ ਕਿਆ ਮਾਰਦੇ ਹੋ ਗੇੜਾ ਕਿ ਕੱਲਾ ਲੀਲਾ ਭਵਨ?
ਅੱਜ ਹੁਣ ਚੰਡੀਗੜ੍ਹੋਂ ਆਏ ਬਾਈ, ਆ ਬਾਈ ਅੱਜ ਪਿੰਡੋਂ ਆਏ ਬਾਗੇ ਸੀ ਅਸੀਂ, ਤਿੰਨ ਜਾਣੇ ਇਕੱਲੇ ਰਹਿ ਕੇ ਚੱਕ ਕੇ ਗੱਡੀ ਚੰਡੀਗੜ੍ਹ ਵਾਗੇ, 3-4 ਦਿਨਾਂ ਬਾਅਦ ਅੱਜ ਆਏ ਆ।
ਇੱਕ ਗੱਲ ਹੋਰ, ਬਾਈ ਨੂੰ ਗੱਡੀ ਦੇ ਨਾਲ ਆਪਦੀ ਬਾਹਲਾ ਪਿਆਰ ਆ। ਮੈਂ ਉੱਧਰ ਸੀਗਾ, ਕਹਿੰਦਾ ਨਹੀਂ ਬਾਈ ਗੱਡੀ ਕੋਲੇ ਮੇਰੇ ਕਰਨੀ ਹੈ, ਗੱਡੀ ਬਾਈ ਦੀ ਉੱਧਰ ਖੜੀ ਆ।
ਉਹ ਸਾਹਮਣੇ ਖੜਾ ਹੈ ਗੱਡੀ।
ਹਾਂਜੀ ਬਾਈ, ਇੱਕ ਆ ਖੜਾ ਹੈ, ਇੱਕ ਆ ਬਾਈ ਲਿਆ ਉਧਰ ਖੜਾ ਹੈ।
ਇੱਕ ਉਧਰ ਖੜੀ ਹੈ
ਅੱਛਾ, ਲੜਾਈ ਵੇਲੇ ਸਭ ਤੋਂ ਪਹਿਲਾਂ ਕੌਣ ਯਾਦ ਆਉਂਦਾ?
ਬਿੱਲਾ,
ਬਿੱਲਾ
ਮੈਂ।
ਉਹ ਸੁੱਤਾ ਪਿਆ, ਉਹ ਸਾਡਾ ਬਿੱਲਾ ਭਰਾ, ਉਹ ਸੁੱਤਾ ਪਿਆ।
ਨਾ ਬਿੱਲਾ ਯਾਰ, ਸਾਡਾ ਬਿੱਲਾ ਭਰਾ।
ਚੰਡੀਗੜ੍ਹੋਂ ਮਸਾ ਲੈ ਕੇ ਆਏ ਉਹਨੂੰ, ਉੱਤੇ ਵੀ ਲੜ ਪਿਆ ਸੀ।
ਉਹਨੇ ਇੱਕ ਵਾਰ ਕਹਿੰਦੇ ਲੜਾਈ ਹੋ ਗਈ, ਭੱਜਿਆ ਆਊਗਾ, ਚਾਹੇ ਭਾਵੇਂ ਜਿੰਨਾ ਮਰਜ਼ੀ ਗੁੱਸੇ 'ਚ ਲੜਿਆ ਹੋਇਆ, ਸਭ ਤੋਂ ਪਹਿਲ ਤੇ ਉਹੀ ਆਊਗਾ।
ਪੁੱਛਣਾ ਵੀ ਨਹੀਂ ਹੈਗਾ ਕੀ ਗੱਲ ਹੋਈ ਆ ਉਹਦੀ, ਆਜੋ।
ਉਹਨੂੰ ਮਾੜਾ ਜਿਹਾ ਕਹਿ ਦੋ ਔਖਾ ਹੈ ਝਾਕਦਾ, ਉਹਦੀ ਠਾਹ ਜਾਣਾ ਅਗਲੇ ਕੋਲੇ ਬਾਅਦ ਦੱਸ ਕੀ ਚੱਕਰ ਹੈ।
ਅੱਛਾ, ਸ਼ੌਂਕ ਹੋਰ ਦੱਸੋ ਤੁਹਾਡੇ, ਪਿੰਡ ਦੇ ਵਿੱਚ ਰਹਿਣਾ ਪਸੰਦ ਕਰੋਗੇ ਕਿ ਸ਼ਹਿਰ ਦੇ ਵਿੱਚ ਰਹਿਣਾ ਪਸੰਦ?
ਨਹੀਂ ਵੈਸੇ ਟੋਟਲ ਰਹਿਣਾ ਪਿੰਡ ਦੇ ਵਿੱਚ, ਪਰ ਆ ਜਿਹੜੀ ਆ ਇਹ ਚ ਸ਼ਹਿਰ ਦੇ ਵਿੱਚ। ਹਾਂਜੀ,
ਜੇ ਗੇੜੀ ਗੂੜੀ ਲਾਉਣੀ ਹੈ ਤੇ ਫਿਰ ਸ਼ਹਿਰ ਆ ਜਾਓ, ਨਹੀਂ ਜੇ ਸਕੂਨ ਚਾਹੀਦਾ ਫਿਰ ਪਿੰਡ ਵੱਲ।
ਫਿਰ ਪਿੰਡ ਹੈ, ਫਿਰ ਪਿੰਡ ਹੈ ਜੀ।
ਅੱਛਾ, ਬੇਬੇ ਦੀ ਰੋਟੀ ਫਿਰ ਯਾਦ ਆਉਂਦੀ?
ਬਾਹਲੀ ਆਉਂਦੀ ਹੈ ਜੀ।
ਤਾਂ ਰੋਟੀ ਦਾ ਟਾਈਮ ਹੀ ਨਹੀਂ ਬਾਈ ਕੋਈ। ਲੈ 12 ਵਜੇ ਨੇ ਹੁਣ ਉੱਠਿਆ, ਕੁਛ ਨਹੀਂ ਖਾਇਆ, ਇਕੱਲੀ ਚਾਹ ਪੀਤੀ ਹੈ।
ਸਵੇਰ ਦੀ ਚਾਹ ਪੀਤੀ ਹੈ,
ਚਾਹ ਵੀ ਕੋਈ ਖਾਣ ਪੀਣ ਕਰਕੇ ਪੀਤੀ ਹੋਊ, ਐਂ ਤਾਂ ਡਬਲ ਨਹੀਂ ਚਾਹ ਕਿ ਨਹੀਂ ਬਾਈ?
ਬਸ ਜੇ ਮਰਜ਼ੀ ਲਾ ਲੈ।
ਸਹੀ ਗੱਲ ਹੈ।
ਰਾਤ ਨੂੰ 12-1 ਵਜੇ ਰੋਟੀ ਖਾਈਦੀ ਹੈ, ਫਿਰ 7 ਵਜੇ ਨੂੰ ਸੋਈਦਾ, 8 ਵਜੇ ਫਿਰ ਉੱਠ ਜਾਈਦਾ।
ਰੋਟੀ ਆਪ ਬਣਾਉਂਦੇ ਹੋ ਕਿ ਬਾਹਰੋਂ ਲੈ ਕੇ ਆਉਂਦੇ ਹੋ?
ਆਪ ਵਾਲੇ ਕਿੱਥੇ ਬਈ, ਉੱਠਦੇ ਤਾਂ ਹੈ ਨੀ ਗੇ, ਚੱਕ ਕੇ ਖਾਣ ਵਾਲੇ ਹੈ ਨਹੀਂ, ਆਪ ਤਾਂ ਕਿੱਥੋਂ ਬਣਾ ਲੈਣਗੇ।
ਪਾਣੀ ਦੀ ਬੋਤਲ ਨਹੀਂ ਭਰਦੇ।
ਨਹੀਂ, ਨਵਾਨ ਸੰਧੂ ਦਾ ਗਾਣਾ ਸੀਗਾ ਨਾ, ਇੱਕ ਕੁੜੀ ਨੂੰ ਕਹਿੰਦਾ ਵੀ ਬਦਲ ਗਈ ਵਾਈਬ, ਸੰਧੂ ਪਿਆਰ ਵਿੱਚ ਰਾਜੀ, ਤੇਰੇ ਵਾਸਤੇ ਲਗਾਊ ਜੱਟ ਤੜਕੇ।
ਉਹ ਤਾਂ ਬਈ ਗਾਣਿਆਂ 'ਚ ਹੀ ਹੈ, ਕਿਹੜਾ ਲਾਉਂਦਾ ਤੜਕੇ।
ਨਹੀਂ ਯਾਰ, ਹੁੰਦੀਆਂ ਵੀ ਆ ਵਿੱਚ ਸਿਆਣੀਆਂ ਕੁੜੀਆਂ, ਹੁੰਦੀਆਂ ਵੀ ਆ।
ਉਹ ਮੁੰਡੇ ਦੀ ਗੱਲ ਬਾਈ ਦਾ ਪਿਆਰ।
ਹੈਗਾ ਬਈ ਆਪਣਾ ਤਾਂ
ਕਿੰਨਾ ਕੁ ਪਿਆਰ ਆ ਬਈ ਫਿਰ ਸਹੇਲੀ ਦੇ ਨਾਲ?
ਪੂਰਾ ਵੀਰੇ।
ਕਦੋਂ ਕਰਾ ਰਹੇ ਹੋ ਵਿਆਹ?
ਵਿਆਹ ਤਾਂ ਹਜੇ ਦੂਰ ਹੈ ਕੰਮ, ਬਾਹਰ ਬੂਰ ਜਾ ਕੇ ਦੇਖੋ, ਇਹਦਾ ਕੋਈ ਸੈਟਿੰਗ ਨਹੀਂ।
ਦਾੜੀ ਤਾਂ ਆਈ ਨਹੀਂ ਮੇਰੇ ਦਿਮਾਗ ਤੇ ਚੰਗੀ ਤਰ੍ਹਾਂ ਹਲੇ, ਜਦੋਂ ਦਾੜੀ ਮੁੱਛ ਫੁੱਟ ਗਈ ਫਿਰ।
ਦਾੜੀ ਨਾ ਆਈ ਮੇਰੇ ਜਵਾਕ ਦੇ ਹਲੇ, ਜਦੋਂ ਦਾੜੀ ਦੂੜੀ ਆ ਗਈ ਫੇਰ ਕਰਾ ਦਾਂਗੇ।
ਕਮੈਂਟ ਦੇਖ ਲਓ, ਦਾੜੀ ਇਸ ਹਿਸਾਬ ਨਾਲ ਕਿਹਾ।
ਇੱਧਰ ਮੁੱਛ ਹੈ ਨਾ, ਇੱਧਰ ਹਲੇ ਪੁੱਟੀ ਨਹੀਂ ਨਾ।
ਛੋਟੇ ਆ ਜੀ ਬੱਚੇ, ਉਮਰ ਦਾ
ਬੱਚਾ ਹਲੇ, ਬੱਚਾ ਹੈ।
ਕਿੰਨੀ ਏਜ ਆ ਬਾਈ ਦੀ?
19 ਕੁ ਸਾਲ, 19 20।
ਬੜਾ ਹੀ ਛੋਟਾ ਯਾਰ ਫਿਰ ਤੇ ਬਾਈ, ਪਰ ਐਕਸਪੀਰੀਅੰਸ ਬਹੁਤ ਤਗੜਾ ਚੱਕੀ ਫਿਰਦਾ ਹੈ ਖਾਲਸਾ ਕਾਲਜ 2 ਸਾਲਾਂ ਦਾ।
ਹਾਂਜੀ। ਨਵਾਂ ਨਵਾਂ ਪਿਆਰ, ਐਕਸਪੀਰੀਅੰਸ ਹੋਣਾ ਹੀ ਹੈ।
ਜਦੋਂ ਟੁੱਟਿਆ ਫੇਰ ਪਤਾ ਲੱਗੂ ਨਾ, ਜਦੋਂ ਟੁੱਟਿਆ ਫੇਰ ਪਤਾ ਲੱਗੂ।
ਟੁੱਟੇ ਹੀ ਨਾ, ਦੇਖ ਲਓ ਤੋੜਨ ਨੂੰ ਫਿਰਦੇ ਆ।
ਨਾ ਰੱਬ ਨਾ ਕਾਹਨੂੰ ਤੋੜੇ, ਇੱਧਰ ਸਾਰਾ ਕੁਛ ਹੰਡਾਈ ਬੈਠੇ ਐ।
ਬਾਈ ਤੁਹਾਨੂੰ ਨਹੀਂ ਹੋਇਆ ਕਦੇ ਪਿਆਰ?
ਨਾ ਨਾ ਬਈ ਯਾਰ,
ਹੋਣਾ ਵੀ ਨਹੀਂ ਹੋਣਾ।
ਇਹ ਬਾਈ ਤਾਂ ਸ਼ਬੀਲ ਵਾਂਗੂ ਮੰਨਦਾ ਪਿਆਰ, ਜਿਹੜੀ ਦੇਖ ਲਿਓ ਉਸੇ ਨਾਲ ਹੀ ਹੋ ਜਾਂਦਾ ਇਹਨੂੰ ਤਾਂ।
ਨਾ ਨਾ, ਆਪਾਂ ਨੂੰ ਨਹੀਂ ਹੁੰਦਾ।
ਗਾਜਰ ਮੂਲੀ ਵਾਂਗੂ ਥਾਂ ਥਾਂ ਤੇ।
ਜਮਾ ਜਮਾ।
ਥਾਂ ਥਾਂ ਤੇ ਵੰਡਿਆ ਪਿਆ ਬਾਈ ਦਾ ਪਿਆਰ, ਥਾਂ ਥਾਂ ਤੇ ਵੰਡਿਆ ਪਿਆ ਬਾਈ ਦਾ ਪਿਆਰ।
ਬਾਈ ਇਹ ਤੁਹਾਡੇ ਮਾਨਸੇ ਏਰੀਏ ਦੀ ਜਾਂ ਸੰਗਰੂਰ ਏਰੀਏ ਦੀ ਕੋਈ ਖਾਸੀਅਤ ਗੱਲਾਂ ਦੱਸੋ ਵੀ ਉੱਧਰ ਇਹ ਇਹ ਚੀਜ਼ਾਂ ਖਾਸੀਅਤ ਨੇ।
ਖਾਸ ਤਾਂ ਵੀਰੇ ਸਾਰੀ ਹੀ ਹੈ ਬਸ।
ਜਿਵੇਂ ਪਹਿਲਾਂ ਚੰਡੀਗੜ੍ਹ ਚੱਲਦਾ ਸੀ, ਅੱਜ ਕੱਲ੍ਹ ਗਾਣਿਆਂ 'ਚ ਪੀਬੀ 13 ਚੱਲਦਾ, ਸੰਗਰੂਰ ਸੰਗਰੂਰ ਹੋਈ ਪਈ ਹੈ, ਬਸ ਆਹੀ ਖਾਸੀਅਤ ਹੈ।
ਤੇਰਾ
ਮਾਨਸਾ ਘੱਟ ਆ ਬਾਈ, ਮਾਨਸਾ ਘੱਟ ਆ ਸਾਡਾ ਕਿ ਨਹੀਂ ਜੀ?
ਨਾ ਨਾ ਇੰਨਾ
ਕੀ ਹੈਗਾ ਯਾਰ, ਉਹ ਸੰਗਰੂਰ ਵਾਲਾ ਤੁਹਾਡਾ ਗਾਣਾ ਵੀ ਤਾਂ ਸੀਗਾ ਇੱਕ, ਜੱਟ ਵੀ ਸਪੇਰਾ ਸੰਗਰੂਰ ਦਾ।
ਤੂੰ ਨਾਗਣ ਜੇ ਚੰਡੀਗੜ੍ਹ ਦੀ।
ਬਸ ਫਿਰ ਉਹੀ ਹੈ
ਇਹ ਮਿਲੀ ਕੋਈ ਨਾਗਣ ਇਦਾਂ ਦੀ ਚੰਡੀਗੜ੍ਹ ਵਾਲੀ?
ਵਾਧੂ ਐ ਨੀ ਨਾ।
ਦੱਸ ਕੇ ਤਾਂ ਨਹੀਂ ਗਈ।
ਜੇ ਹੁਣ ਬਾਗ ਜੀ ਚੰਡੀਗੜ੍ਹ ਇੱਕ ਅੱਧੀ ਤਾਂ ਪੱਟ ਲਿਆਉਣੀ ਹੈ,
ਇਹ ਟੈਲੈਂਟ ਹੈਗਾ ਹੈ ਇਹਦੇ 'ਚ। ਹਾਂ ਅੱਛਾ, ਕੁੜੀਆਂ ਨੂੰ ਇੰਪ੍ਰੈਸ ਕਿਵੇਂ ਕਰੀਦਾ ਹੁੰਦਾ?
ਆਪੇ ਹੋ ਜਾਂਦੀਆਂ ਨੇ ਫਿਰ ਵੀ, ਬਸ ਥੋੜੀ ਜਿਹੀ ਸਮੈਲ ਸਮੁਲ ਦਾ।
ਮੁੱਛ ਨੂੰ ਪੱਟ ਦੇ ਕੇ ਦੱਸ, ਮੁੱਛ ਨੂੰ ਪੱਟ ਦੇ।
ਜਦੋਂ ਮਾੜੀ ਮੋਟੀ ਸਵੇਰੇ ਕਾਲੀ ਛਕੀ ਹੋਵੇ, ਫੇਰ ਹਿੰਮਤ ਜੀ ਜਾ ਕੇ ਪੈਂਦੀ ਹੈ, ਫੇਰ ਆਉਂਦੀਆਂ ਨੇ ਅੱਖ ਜੀ ਖੜੀ ਹੋਵੇ।
ਜਦੋਂ ਕੁਝ ਖਾਇਆ ਹੋਵੇ ਫਿਰ ਇਹ ਪੁੱਛਿਆ ਜਾਂਦਾ, ਸੋਫੀ ਦਾ ਕੁਝ ਵੀ ਨਹੀਂ ਹੈਗਾ।
ਫਿਰ ਅਗਲੀ ਵੀ ਕਹੇਗੀ ਹਾਂ ਅੱਖ ਖੜੀ ਰੱਖੀ ਫਿਰਦਾ ਹੈ।
ਚਾਂਦੀ ਵਾਲੀ ਡੱਬੀ ਪਤੰਦਰ ਨਾਲ ਹੀ ਰੱਖਦੇ ਨੇ ਜਮਾਂ।
ਘਰਦਿਆਂ ਨੂੰ ਪਤਾ
ਨਾ ਨਾ,
ਨਾ ਚੱਪਲ ਲਾ ਲਾਣਗੇ।
ਤੇ ਦੇਖਣਗੇ ਫਿਰ ਪੈਣਗੀਆਂ ਚੱਪਲਾਂ ਹੁਣ, ਫਿਰ ਬਚ ਕੇ ਰਹੋ।
ਨਾ ਨਾ, ਇਹ ਫੇਰ ਤਾਂ ਜਾਣ ਸਾ ਡੇਗ ਲਾਣਗੇ ਫਿਰ ਤਾਂ, ਜੇ ਘਰਦਿਆਂ ਨੂੰ ਪਤਾ ਲੱਗ ਗਿਆ।
ਇਹਨਾਂ ਦੇ ਘਰਦਿਆਂ ਨੂੰ ਅਪੀਲ ਆ, ਮੇਰਾ ਸ਼ੋਅ ਦੇਖ ਲਓ ਛੇਤੀ।
ਨਾ ਨਾ,
ਆਊਟਰੂਟ ਗੇੜੀ ਇੱਕ ਵਾਰ ਤੁਸੀਂ ਅਨਾਉਂਸ ਵੀ ਕਰ ਦਿਓ ਸਾਡਾ ਸ਼ੋਅ ਵੀ ਸਾਰੇ ਦੇਖੋ।
ਅਸੀਂ ਦੇਖੋ ਜਮਾ ਜੱਚ ਕੇ ਬਹੁਤ ਵਧੀਆ ਬਾਈ ਹੋਰੀ ਪਿਆਰ ਦਿੰਦੇ ਨੇ, ਬਹੁਤ ਵਧੀਆ ਗੱਲਾਂ ਬਾਤਾਂ ਕਰਦੇ ਨੇ, ਸਾਰੇ ਦੇਖਿਆ ਕਰੋ, ਵਿਊ ਵਧਾਓ ਬਾਈ ਹੋਰਾਂ ਦੇ।
ਵਿਊ ਵਧਾਓ।
ਘਰ ਵਾਲੀ ਕਿਹੋ ਜਿਹੀ ਚਾਹੀਦੀ ਆ ਫਿਊਚਰ ਦੇ ਵਿੱਚ? ਬਾਬਾ ਜੀ ਤੋਂ ਜੇ ਇੱਕ ਵਿਸ਼ ਪੂਰੀ ਕਰੋ, ਬਾਬਾ ਜੀ ਕਹਿਣ ਵੀ ਕਟਰੀਨਾ ਕੈਫ, ਕਰੀਨਾ ਕਪੂਰ, ਜਿਹੜੀ ਤੂੰ ਕਹੇਗਾ ਉਹ ਵੀ ਤੇਰੀ
ਨਾ ਨਾ, ਉਹ ਨਹੀਂ।
ਮਾਂ ਬਾਪ ਨੂੰ ਸਾਂਭਦੀ ਹੋਵੇ, ਮਾਂ ਬਾਪ ਨੂੰ ਸਾਂਭ।
ਪਹਿਲੀ ਗੱਲ ਤਾਂ ਮਾਂ ਬਾਪ ਦੀ ਸੇਵਾ ਕਰੇ, ਰੋਟੀ ਪਾਣੀ ਦੇ ਦੇ, ਸਿੰਪਲ ਸੋਬਰ ਹੋਵੇ ਬਸ, ਹੋਰ ਕੁਝ ਨਹੀਂ ਚਾਹੀਦਾ।
ਰੋਟੀਆਂ ਬਣਾ। ਜੇ ਅਗਲੀ
ਸਾਡੇ ਨਾਲ ਕੀ ਨਿਭਾਊਗੀ, ਠੀਕ ਹੈ ਨਾ? ਮਾਂ ਬਾਪ
ਪਹਿਲੀ ਗੱਲ ਆਪਦੇ ਨਾਲੋਂ ਘੱਟ ਮਾਂ ਬਾਪ ਦੀ ਸੇਵਾ ਕਰੇ,
ਨੇ ਕਹਿ ਦਿੱਤਾ ਵੀ ਤੇਰੇ ਮੰਮੀ ਡੈਡੀ ਮੈਂ ਸਾਰੇ ਸਾਂਭ ਲੂੰ, ਰੋਟੀ ਬਣਾਈ ਚੱਲੀ,
ਫਿਰ ਸਿੱਖ ਲਾਂਗੇ, ਰੋਟੀ ਸਿੱਖ ਲਾਂਗੇ, ਰੋਟੀ ਸਿੱਖ ਲਾਂਗੇ।
ਫੇਰ ਦੇਖ ਲਾਂਗੇ। ਹੁਣ ਤੱਕ ਮਾਂ ਪਿਓ ਨੇ ਰੋਟੀ ਦਿੱਤੀ ਹੈ, ਹੁਣ ਆਪਾਂ ਦੇ ਦਾਂਗੇ, ਕਿੱਡੀ ਗੱਲ ਹੈ।
ਐਸ਼ ਫਿਰ ਘਰਦਿਆਂ ਦੇ ਸਿਰ ਤੇ।
ਬੂਰੀ ਜਮਾ ਜੱਚ ਕੇ ਅਜੇ ਤੱਕ ਬਾਪੂ ਨੇ ਪੂਰੇ ਸ਼ੌਂਕ ਪਵਾਏ ਹੈ, ਇੱਕ ਵੀ ਨਹੀਂ ਰਹਿਣ ਦਿੱਤਾ।
ਇਹ ਖੁਆਇਸ਼ ਕੀ ਆ ਜ਼ਿੰਦਗੀ ਦੇ ਵਿੱਚ ਵੀ ਆਹ ਚੀਜ਼ ਮੇਰੀ ਪੂਰੀ ਹੋ ਜੇ? ਸਾਰਿਆਂ ਤੋਂ ਪੁੱਛਦੇ ਆ।
ਬਸ ਬਾਈ ਬਾਪੂ ਨਾਲ ਹੀ ਯਾਰੀ ਰਹੇ ਪੱਕੀ, ਹੋਰ ਤਾਂ ਕੋਈ ਸ਼ੌਂਕ ਨਹੀਂ।
ਬਾਪੂ ਨੂੰ ਚੜ੍ਹਦੀ ਕਲਾ 'ਚ ਰੱਖੇ ਰੱਬ ਬਸ।
ਮਾਂ ਬਾਪ ਜਿਉਂਦੇ ਰਹਿਣ ਸਾਰੀ ਉਮਰ, ਹੋਰ ਕੁਝ ਨਹੀਂ ਚਾਹੀਦਾ।
ਇੱਕੋ ਹੀ ਆ ਸਾਰਿਆਂ ਦਾ ਜੀ, ਬੇਬੇ ਬਾਪੂ ਜਿਉਂਦੇ ਰਹਿਣਾ।
ਇੱਕ ਚਾਚਾ ਤੇ ਇੱਕ ਚਾਚਾ ਰਹੇ।
ਚਾਚਾ ਦਾ ਚਾਚੇ ਉਰੀ ਆ
ਚਾਚਾ
ਚਾਚੇ ਨੇ ਵਿਗਾੜਿਆ ਤੇ ਨਹੀਂ?
ਚਾਚਾ ਅਰਮਾਨ ਚਾਚਾ, ਅਰਮਾਨ ਚਾਚਾ ਸਾਡੇ ਯਾਰ।
ਨਾ ਨਾ, ਸਾਰਾ ਕੁਝ ਹੀ ਚਾਚਾ ਮੇਰਾ ਤਾਂ।
ਸਾਡਾ ਚਾਚਾ ਉੱਥੇ ਇੱਕ ਹੈਗਾ ਸੀ, ਉਰੇ ਵੀ ਚਾਚਾ ਬਣਾਇਆ ਹੋਇਆ ਨਾ, ਸਾਡੇ ਚੋਂ ਉਮਰ ਚੋਂ ਵੱਡਾ 27 28 ਸਾਲ ਦਾ ਹੈਗਾ, ਛੜਾ ਛਾਂਟ ਫਿਰਦਾ, ਸਾਨੂੰ ਹੀ ਕਹਿੰਦਾ ਰਹਿੰਦਾ ਸਹੇਲੀ ਲੱਭ ਦੋ।
ਚਾਚੀ ਲੱਭੋ ਯਾਰ ਫਿਰ ਤੁਸੀਂ ਆਪਦੀ
ਚਾਚਾ ਤਾਂ ਛੜਾ, ਮੇਰਾ ਚਾਚਾ ਤਾਂ ਛੜਾ ਵਿਆਹ ਹੀ ਨਹੀਂ ਕਰਾਉਂਦਾ।
ਉਹ ਵੀ ਦੱਸਦਾ ਮੈਂ,
ਮੈਨੂੰ ਵੀ ਲੱਗਦਾ ਉਹਦਾ ਦਿਲ ਟੁੱਟਿਆ ਤਾਂ ਹੀ ਨਹੀਂ ਕਰਾਉਂਦਾ ਉਹ।
ਆਹ ਕੱਲ ਗਏ ਸੀ ਚੰਡੀਗੜ੍ਹ, ਚਾਚੇ ਨੇ ਚਾਚੀ ਦਾ ਲੱਭਤੀ, ਚਾਚੀ ਉਹ ਤਾਂ ਸਾਹਮਣੇ ਹੀ ਨਹੀਂ।
ਬਈ। ਇਹ ਜੇ ਕਾਕੇ ਚੰਡੀਗੜ੍ਹ ਨਾ ਗੇੜੀਆਂ ਮਾਰਦੇ ਫਿਰ ਕਿੱਥੇ ਗੇੜੀਆਂ ਮਾਰਦੇ?
ਪਟਿਆਲਾ।
ਲੀਲਾ ਭਵਨ ਬਾਈਪੀਐਸ।
ਚਾਚੇ ਦੀ ਗੱਲ ਵਿੱਚ ਰਹਿ ਗਈ, ਚਾਚੇ ਨੂੰ ਚਾਚੀ ਦਾ ਮਿਲਾਤੀ, ਖਵਾ ਕੇ ਪੀਜੇ ਪਵਾ ਕੇ ਸ਼ੇਕ ਆ ਗਿਆ, ਮਾਰ ਗਈ ਲੱਤ ਉਹਦੇ ਵਿਚਾਰੇ ਦੇ, ਜਮਾ ਛੱਡ ਗਈ।
ਚਾਚੀ ਛੱਡ ਗਈ ਫਿਰ ਚਾਚੇ ਦਾ ਸਾਥ ਨਹੀਂ ਦਿੱਤਾ ਤੁਸੀਂ?
ਚਾਚਾ ਸਾਹਿਬ
ਦਿੱਤਾ ਸੀ ਉਹ ਚਾਚਾ ਹੀ ਕਰ, ਕੋਈ ਗੱਲ ਨਹੀਂ ਕਹਿੰਦਾ ਯਾਰ ਜਾਣ ਦੇ ਅਗਲੀ ਦੀ ਮਰਜ਼ੀ। ਉਹ ਸਾਡਾ ਚਾਚਾ ਹੀ ਨਿਕੰਮਾ ਨਿਕਲ ਗਿਆ, ਹੁਣ ਅਸੀਂ ਕੀ ਕਰੀਏ।
ਵੱਡਾ ਭਾਈ ਹੈਗਾ ਬਈ ਤੁਹਾਡੇ ਚੋਂ ਕਿਸੇ ਦਾ?
ਨਾ ਬਈ, ਸਿੰਗਲ।
ਕੱਲੀ ਕੱਲੀ
ਇਕੱਲੇ ਇਕੱਲੇ ਇਕਲੌਤੇ ਹੋ ਤੁਸੀਂ ਸਮਝ।
ਹਾਂਜੀ ਹਾਂਜੀ ਜਮਾ ਜੀ।
ਇਕਲੌਤੇ
ਜਮਾ ਇਕੱਲੇ, ਨਾ ਕੋਈ ਭੈਣ ਨਾ ਕੋਈ ਭਾਈ।
ਸਾਰੀ।
ਨਹੀਂ ਨਾ, ਭੈਣਾਂ ਤਾਂ ਹੈਗੀਆਂ।
ਦੋ ਭੈਣਾਂ ਵੀਰੇ,
ਕਿੰਨਾ ਕੁ ਪਿਆਰ ਆ ਭੈਣਾਂ ਦੇ ਨਾਲ?
ਪੂਰਾ ਜੀ।
ਭੈਣਾਂ ਨਾਲ ਫੁੱਲ ਹੈ ਵੀਰੇ, ਪੂਰਾ ਵੀਰੇ ਪੂਰਾ।
ਪੈਸੇ ਕਦੇ ਮੰਗਣੇ ਹੋਣ ਭੈਣ ਨੂੰ ਕਹਿ ਦਿੰਦੇ ਵੀ ਪਾ ਦੇ ਇੰਨੇ।
ਛੋਟੀਆਂ ਨੇ ਨਾ, ਮੰਗ ਨਹੀਂ ਸਕਦੇ।
ਦੇਣੇ ਪੈਂਦੇ ਆ, ਦੇਣੇ ਪੈਂਦੇ ਆ। ਹਾਂਜੀ।
ਚਲੋ ਕੋਈ ਗੱਲ ਨਹੀਂ, ਭੈਣ ਤੁਹਾਡੀ ਬਾਹਰ ਜਾਵੇ ਕਮਾਵੇ, ਫਿਰ ਤੁਸੀਂ ਕਹਿਆ ਕਰੋ ਤੈਨੂੰ ਬਹੁਤ ਪੈਸੇ ਦਿੱਤੇ ਸੀ, ਦੇ ਦੇ ਮੈਨੂੰ ਵੀ।
ਇਹ ਤਾਂ ਗੱਲ ਸੋਚ ਹੈ, ਸੋਚ ਹੈ।
ਵਿਚਾਰ ਕਰਾਂਗੇ।
ਕਦੋਂ ਗਾਏਗਾ ਉਹ ਟਾਈਮ?
ਹੋਰ ਹਾਲੇ ਤਾਂ ਘਰਦਿਆਂ ਦੇ ਮੰਗਣੇ ਪੈਂਦੇ ਨੇ।
ਵਿਆਹ ਕਦੋਂ ਕਰਾਉਣਾ ਬਾਈ?
ਵਿਆਹ ਦੀ ਮੈਂ ਤਾਂ ਸੋਚਿਆ ਵਿਆਹ ਹੀ ਨਹੀਂ ਕਰਾਓ।
ਚਾਚੇ ਵਾਂਗੂ ਰਹਿਣਾ?
ਹਾਂ, ਚਾਚੇ ਵਾਂਗੂ ਰਹਿਣਾ।
ਚਾਚੇ ਨਾਲ ਪਿਆਰ ਬਾਹਲਾ ਡੂੰਘਾ ਬਾਈ ਦਾ,
ਬਾਲਾ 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 ਜ਼ਿਆਦੇ ਹੈ, ਬਾਲਾ ਜ਼ਿਆਦੇ ਹੈ।
ਬਹੁਤ ਵਧੀਆ ਲੱਗਿਆ ਬਾਈ ਤੁਹਾਡੇ ਸਭ।
ਅੱਜ ਤੱਕ ਸਾਂਭਿਆ ਹੀ ਚਾਚੇ ਨੇ ਹੈ, ਚਾਚੇ ਨਹੀਂ ਸਾਂਭਿਆ ਮੈਨੂੰ ਤਾਂ। ਜੋ ਮੇਰਾ ਕਰਤਾ ਧਰਤਾ ਮੇਰਾ ਤਾਂ ਚਾਚਾ ਹੀ ਹੈ।
ਕੁੱਟ ਨਹੀਂ ਪਈ ਚਾਚੇ ਕੋਲੋਂ ਕਦੇ?
ਵਾਧੂ ਕਮਰੇ 'ਚ ਬੰਦ ਕਰਕੇ ਚੱਪਲਾਂ ਪਈਆਂ ਨੇ ਪੂਰੀਆਂ।
ਕਿਹੜੀ ਸ਼ਰਾਰਤ ਸੁਣਾਓ ਹੁਣ ਕੋਈ ਇਦਾਂ ਦੀ ਵੀ ਆਹ ਗੁੱਟ ਆਹ ਸ਼ਰਾਰਤ ਕਰਕੇ ਬਾਹਲੀ ਕੁੱਟ ਪਈ ਸੀ।
ਮੈਂ ਸ਼ਾਇਦ ਲੱਗਦਾ ਚੱਪਲ ਮਾਰੀ ਸੀ ਚਾਹ ਤੇ ਬੱਗਮੀ, ਬਸ ਫਿਰ ਉੱਥੇ ਹੀ ਕੁੰਡਾ ਲੱਗ ਗਿਆ, ਚੱਪਲਾਂ ਹੀ ਚੱਪਲਾਂ ਸਿਰ ਤੇ ਢੂਹੀ ਤੇ ਚੱਪਲਾਂ ਹੀ ਵਾਪਸ ਆਈਆਂ।
ਵਾਪਸ ਆਈਆਂ
ਉਹ ਬਣ ਗਿਆ ਤੌਲਖਾ ਵਾਲਾ ਗਾਣਾ, ਪਹਿਲੀ ਗੱਲ ਚਾਚਾ ਜੀ ਨੇ ਕੱਢ ਨਹੀਂ ਸਿਖਾਈ।
ਖਾਈ ਬਸ ਬਸ ਫਿਰ
ਕੱਢਦਾ ਸੀ ਗਾਲਾਂ, ਫਿਰ ਆਮ ਹੋ ਗਿਆ।
ਆਮ ਹੋ ਗਿਆ ਕੰਮ, ਗਾਲਾਂ ਕੱਢਣਾ ਆਮ ਹੋ ਗਿਆ।
ਹੁਣ ਤਾਂ ਸਰੇਆਮ ਹੋ ਰਿਹਾ ਸਾਰਾ ਕੁਝ
ਸਵੇਰੇ ਉੱਠਦੇ ਸਾਰ ਲੋਕ ਤਾਂ ਰੱਬ ਦਾ ਨਾਂ ਲੈਂਦੇ, ਇੱਧਰ ਗਾਲਾਂ ਚੱਲਦੀਆਂ ਨੇ।
ਖੁਰਾਕ ਹੁੰਦੀ ਨਾ ਫਿਰ, ਰੂਹ ਦੀ ਖੁਰਾਕ ਆ ਯਾਰ ਪੰਜਾਬੀਆਂ ਦੀ। ਪੰਜਾਬੀ ਮਾਂ ਬੋਲੀ ਦੇ ਨਾਲ ਕਿੰਨਾ ਕੁ ਪਿਆਰ ਆ ਸਭ ਨੂੰ।
ਜਮਾ ਪੂਰਾ ਬੋਲਦੀ ਪੰਜਾਬੀ ਜਮਾ।
ਬਈ ਪੂਰਾ ਹੈਗਾ।
ਪੂਰਾ ਵੀਰੇ ਪੂਰਾ।
ਪੂਰਾ, ਤਾਂ ਹੀ ਤਾਂ ਹੋ ਰਿਹਾ ਨਹੀਂ ਬਾਹਰ ਨਾ ਹੁੰਦੇ।
ਤੇ ਚੰਡੀਗੜ੍ਹ ਵਿੱਚ ਕਹੇ ਵੀ ਆਪ ਹਿੰਦੀ ਮੇਂ ਬਾਤ ਕਰੋ ਮੇਰੇ ਸੇ,
ਪੰਜਾਬ ਨਾਲ ਪਿਆਰ ਆ ਤਾਂ ਹੀ ਹੋ ਰਿਹਾ।
ਪੰਜਾਬੀ 'ਚ ਗੱਲ ਕਰ ਲਾਉਂਦੇ ਆ, ਚੰਡੀਗੜ੍ਹ ਵਾਲੀ ਪੰਜਾਬੀ 'ਚ ਗੱਲ ਕਰਦੀ ਹੈ। ਹਾਂ,
ਅਗਲੀ ਨੂੰ ਪੰਜਾਬੀ ਚਲਾ ਲੈਂਦੇ ਆ।
ਹਿੰਦੀ ਮੇਂ ਤਾਂ ਨਹੀਂ ਬਾਤ ਕਰਤੇ?
ਨਾ, ਪੰਜਾਬੀ ਚਲਾਉਣੇ ਅਗਲੀ ਨੂੰ
ਆਪਣੇ ਧੱਕਾ ਜਿਹਾ ਹੀ ਹੋ ਜਾਂਦਾ ਯਾਰ ਹਿੰਦੀ ਦਾ।
ਜਮਾ ਅੱਧੀ ਪੰਜਾਬੀ ਮਿਕਸ ਹੋ ਜਾਂਦੀ ਹੈ।
ਹਿੰਦੀ ਤਾਂ ਹੁੰਦੀ ਨਹੀਂ, ਇਸ ਕਰਕੇ ਉਹਨੂੰ ਕਹਿ ਦਿੰਦੇ ਆ ਤੂੰ ਇਹ ਪੰਜਾਬੀ ਕਰ ਲੈ। ਇੱਕ ਮਿੱਤਰ ਸੀਗਾ, ਉਹਨੇ ਉਰੇ ਪਟਿਆਲੇ ਦੀ ਕੁੜੀ ਨਾਲ ਗੱਲ ਕਰੀ, ਹਿੰਦੀ ਬੋਲਦੀ ਸੀ। ਉਹ ਹਿੰਦੀ 'ਚ ਗੱਲ ਕਰਨ ਲੱਗਾ, ਕੁੜੀ ਉਹਨੂੰ ਕਹਿੰਦੀ ਤੂੰ ਪੰਜਾਬੀ 'ਚ ਆ ਜਾ, ਮੈਂ ਤੇਰੀ ਗੱਲ ਸਮਝ ਲੂੰਗੀ। ਉਹਨੂੰ ਪਤਾ
ਆਪਾਂ ਏਦਾਂ ਕਰਦੇ ਹਾਂ, 2 मिनट में हिंदी से बात करते हैं।
ਹਿੰਦੀ ਸੇ ਨਹੀਂ, ਹਿੰਦੀ ਸੇ,
हाँ वो यार अभी धक्के से निकल आती है ना पंजाबी। अभी बताओ आपके बारे में हिंदी में बताओ थोड़ा।
ਹਿੰਦੀ 'ਚ ਨਹੀਂ, ਪੰਜਾਬੀ 'ਚ ਜਿੰਨਾ ਮਰਜ਼ੀ, ਹਿੰਦੀ 'ਚ ਨਹੀਂ।
ਪੰਜਾਬੀ ਬੋਲ, ਮੈਨੂੰ ਹਿੰਦੀ ਜੀ ਨਹੀਂ ਹੁੰਦੀ।
ਹਾਂ, ਹਿੰਦੀ ਬੋਲਿਆ ਤਾਂ ਕੁਛ ਹੋਰ ਹੀ ਨਿਕਲ ਜੂਗਾ, ਤਾਰੇ ਮਾਰੇ ਹੋ ਜੂਗਾ।
Thank you ਵੀਰੇ, ਬਹੁਤ ਵਧੀਆ ਲੱਗਿਆ ਸਾਰਿਆਂ ਨਾਲ ਗੱਲ ਕਰਕੇ। ਇੱਕ ਵਾਰ ਤੁਸੀਂ ਅਨਾਉਂਸ ਕਰ ਦਿਓ, ਸਾਡਾ ਸ਼ੋਅ ਆਊਟ ਰੂਟ ਗੇੜੀ ਜ਼ਰੂਰ ਦੇਖੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ।
ਹਾਂਜੀ, ਆਓ।
ਹਾਂਜੀ, ਜਮਾ ਜ਼ਰੂਰ ਜੀ।
ਦੇਖੋ ਵੀਰੇ, ਜ਼ਰੂਰ ਦੇਖੋ ਤੇ ਚੈਨਲ ਨੂੰ, ਬਾਈ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਬਾਈ ਹੋਣਾ ਨੇ ਬਹੁਤ ਵਧੀਆ ਪਿਆਰ ਦਿੱਤਾ, ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ। ਚੈਨਲ ਬਹੁਤ ਵਧੀਆ ਬਾਈ ਹੋਰਾਂ ਦਾ, ਅਸੀਂ ਵੀ ਵਾਹਵਾ ਚਿਰ ਤੋਂ ਦੇਖ ਰਹੇ ਹਾਂ, ਤਾਂ ਹੀ ਅੱਜ ਬਾਈ ਹੋਰੀ ਇੱਥੇ ਮਿਲ ਗਏ।
ਅੱਖਾਂ ਤੁਹਾਡੀਆਂ ਵੀ ਬਿੱਲੀਆਂ ਹੀ ਨੇ।
ਖੜੀਆਂ ਨੇ।
ਬਿੱਲੇ ਦਾ ਭਾਈ ਆ, ਫਰਕ ਤਾਂ ਹੁੰਦਾ ਹੀ ਹੈ ਜੀ। ਬਿੱਲੇ ਦਾ ਭਾਈ ਆ, ਫਰਕ ਤਾਂ ਹੁੰਦਾ ਹੀ ਆ।
ਪੱਟੀ ਫਿਰ ਬਿੱਲੀਆਂ ਅੱਖਾਂ ਨੇ ਕੋਈ ਕੁੜੀ।
ਐ ਤਾਂ ਚੱਲੀ ਜਾਂਦਾ ਕੰਮ, ਆਈ ਜਾਂਦੀਆਂ ਨੇ ਇੱਕ ਦੋ।
ਠੀਕ ਆ ਬਈ, thank you, thank you, thank you, bye bye. ਚੰਗਾ ਬਾਈ, ਚੰਗਾ ਚੰਗਾ ਵੀਰੇ, ਓਕੇ ਬਾਈ ਜੀ, ਚੰਗਾ। ਲੀਲਾ ਭਵਨ ਦੇ ਵਿੱਚ ਮੈਨੂੰ ਬੜਾ ਵਧੀਆ ਲੱਗਿਆ ਗੱਲਾਂ ਬਾਤਾਂ ਕਰਕੇ। ਮੇਰੇ ਦੋਸਤ ਵੀ ਪਿੱਛੇ ਖੜੇ ਹੋਏ ਨੇ, ਹੁਣ ਮੈਂ ਉਹਨਾਂ ਨਾਲ ਵੀ ਗੱਲਾਂ ਬਾਤਾਂ ਕਰੂੰਗਾ। ਦੇਖਦੇ ਰਹੋ ਤੁਹਾਡਾ ਆਪਣਾ ਸ਼ੋਅ। ਕੈਮਰਾਮੈਨ ਸ਼ੰਕਰ ਵੀਰੇ ਦੇ ਨਾਲ ਮੈਂ ਅਜੇ ਵਿਲਾ। ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ਬਾ ਖੈਰ।